जब हम आएंगे, गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮੇਰੀ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ। ਐਂਡ ਨਾਲ ਦੀ ਨਾਲ ਮੈਨੂੰ ਇੰਸਟਾ ਤੇ ਵੀ ਪਲੀਜ਼ ਫੋਲੋ ਕਰ ਲਓ। ਮੈਨੂੰ YouTube ਕਹਿੰਦਾ ਵੀ 82% ਆ ਜਿਹੜੇ ਲੋਕ ਉਹ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਸਿੱਧਾ ਵੀਡੀਓ ਦੇਖ ਕੇ ਲੰਘ ਜਾਂਦੇ ਆ। ਤਾਂ ਪਲੀਜ਼ ਐਦਾਂ ਨਾ ਕਰਿਆ ਕਰੋ, ਕੋਈ ਵੀ ਪੈਸੇ ਨਹੀਂ ਲੱਗਦੇ ਹੈਗੇ, ਤਾਂ ਪਲੀਜ਼ ਸਬਸਕ੍ਰਾਈਬ ਤਾਂ ਕਰ ਲਓ। ਮੇਰੀ ਯਾਰ ਇੱਕ ਰਿਕੁਐਸਟ ਹੈ, ਆ ਜਿਹੜੇ ਕਾਪੀ ਕੈਟ ਲੋਕ ਨੇ, ਪਹਿਲਾਂ ਮੈਂ ਕੰਟੈਂਟ ਲੱਭਦੀ ਹਾਂ, ਫਿਰ ਮੈਂ ਇਹਦੀ ਵੀਡੀਓ ਬਣਾਉਣੀ ਆ, ਫਿਰ ਮੈਂ ਕੁਛ ਕੁ ਗੱਲਾਂ ਇਹੋ ਜਿਹੀਆਂ ਸੋਚਦੀ ਹਾਂ ਜਿਹੜੇ ਮੇਰੇ ਵਿਊਅਰਸ ਨੇ ਉਹਨਾਂ ਨੂੰ ਪਸੰਦ ਆਉਣ। ਪਰ ਯਾਰ ਕੁਛ ਕੁ ਲੋਕ ਐਡੇ ਹੱਡ ਹਰਾਮੀ ਹੋਏ ਆ, ਚੱਕ ਕੇ ਮੇਰਾ ਕੰਟੈਂਟ ਆਪਦੀ ਆਵਾਜ਼ 'ਚ ਬੋਲ ਦਿੰਦੇ ਆ। ਪਰ ਯਾਰ ਐਡੇ ਵੀ ਹੱਡ ਹਰਾਮੀ ਨਾ ਹੋ, ਕੁਛ ਆਪਦੀ ਪਹਿਚਾਣ ਬਣਾਓ ਜਿਹੜੀ ਤੁਹਾਡੀ ਆਪਦੀ ਪਹਿਚਾਣ ਹੈਗੀ ਆ। ਪਰ ਚੱਲ ਛੱਡੋ ਯਾਰ, ਜਿਹਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਉਹ ਕਾਹਨੂੰ ਜਾਂਦੀ ਆ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। ਆਪਣੇ ਬਾਹਰ ਬੈਠੇ ਹੋਏ ਸੀ ਅਸੀਂ ਤੇ ਸਾਡੀਆਂ ਜਿਹੜੀਆਂ ਮਿਰਚਾਂ ਸੀਗੀਆਂ, ਉਹ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਆ ਨਾ ਇਹ ਸਹੀ ਸੀ ਕੱਢ ਕੇ ਆਪਾਂ ਰੱਖ ਲਈਏ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਇਹ ਪੈਕਿੰਗ ਆਉਂਦੀ ਆ ਨਾ, ਪੈਕਿੰਗ ਦੇ ਵਿੱਚੋਂ ਉਹ ਕਈ ਸਹੀ ਨਹੀਂ ਵਿੱਚੋਂ ਨਿਕਲਦੀਆਂ ਹੈਗੀਆਂ। ਸੋ ਇਸ ਕਰਕੇ ਆਪਾਂ ਕਿਹਾ ਵੀ
ਸਤਿ ਸ਼੍ਰੀ ਅਕਾਲ ਤਾਂ ਤੇਰੀ ਠੀਕ ਹੈਗੀ, ਪਰ ਮੈਂ ਨਾ ਇੱਕ ਗੱਲ ਸੋਚਦੀ ਆ, ਸਬਜ਼ੀ ਤੁਹਾਡੀ ਵਿਕੇ ਨਾ ਵਿਕੇ, ਤੇਰੇ ਤੇ ਤਾਂ ਕਮਲੀਏ ਫਿਲਟਰ ਵੀ ਕੰਮ ਕਰਨੋਂ ਹਟ ਗਏ। ਇੰਨੀ ਗਰਮੀ 'ਚ ਬਹਿਨੀ ਐ ਤੂੰ, ਤੇਰੇ ਤਾਂ ਅਸਲੀ ਬਿਊਟੀ ਦਿਖਣ ਲੱਗ ਗਈ।
बात तो सही है।
ਦਿੰਨੇ ਆ। ਵੀ ਇਹ ਕਿੰਨੇ ਦੀ? 10 ਦੀ ਦੇ ਦਿਓ ਇੱਕ। ਹਾਂ ਮੰਮੀ, ਲੈ ਦਿਓ ਇਹਨੂੰ।
ਤੁਸੀਂ ਦੋਨੇ ਨੂੰਹ ਸੱਸਾਂ ਕਿੱਤਾ ਤਾਂ ਵਧੀਆ ਲੱਗ ਗਈਆਂ, ਦੋਨੇ ਬਹਿ ਗਈਆਂ ਬਾਹਰ 'ਚ। ਤੁਹਾਡੀ ਸਬਜ਼ੀ ਵਿਕੇ ਨਾ ਵਿਕੇ, ਤੁਸੀਂ ਨੀ ਮਾਂ ਦੀਆਂ ਧੀਆਂ ਹੁਣ ਕੋਈ ਰੇਹੜੀ ਲੰਘਣ ਦਿੰਦੀਆਂ ਬਾਹਰ। ਲੋਕਾਂ ਦਾ ਹੁਣ ਜ਼ਰੂਰ ਰੇਹੜੀਆਂ ਤੋਂ ਸਮਾਨ ਵਿਕ ਜਾ ਕਰੂਗਾ।
ਮਨਵੀਰ ਕਹਿੰਦਾ ਕਿ ਮੈਂ ਖਾਣੀ ਆ ਕੁਲਫੀ। सब्जी भी है, सारी फ्रेश है। सब्जी चाहिए?
नहीं, मैं कह रहा हूँ यहाँ पे सूख जाएगी इससे क्या।
अच्छा।
करवा ली बेइज्जती।
ਬਸ ਕਰਾ ਲਈ ਬੇਇੱਜ਼ਤੀ। ਕੁਲਫੀ ਵਾਲੇ ਨੇ ਵੀ ਕਹਿਤਾ ਵੀ ਇਹ ਕਿੱਥੇ ਰੇਹੜੀ ਲਾ ਲਈ, ਕਹਿੰਦਾ ਸਬਜ਼ੀ ਸੁੱਕ ਜੂਗੀ। ਵੈਸੇ ਨਾ YouTube ਤੇ ਉਹਨਾਂ ਨੂੰ ਵਧੀਆ ਪੈਸੇ ਆਉਂਦੇ ਹੋਣਗੇ, 50-60 ਹਜ਼ਾਰ ਹੀ ਆਉਂਦਾ ਹੋਊ ਜਾਂ ਇਸ ਤੋਂ ਜ਼ਿਆਦਾ ਹੀ ਆਉਂਦੇ ਹੋਣਗੇ, ਵੈਸੇ ਮੈਂ ਥੋੜ੍ਹੇ ਕਹਤੇ। ਪਰ ਐਂ ਵੀ ਇਹਨਾਂ ਦਾ ਮਾਈਂਡ ਸੈਟ ਉੱਥੇ ਹੀ ਆ ਜਿੱਥੇ ਪਹਿਲਾਂ ਸੀ। ਲਾਉਣੀ ਇਹਨਾਂ ਨੇ ਰੇਹੜੀ ਹੀ ਆ। ਪਤਾ ਨਹੀਂ ਇਹਨਾਂ ਦੀ ਕਿਹੜੀ ਇਹੋ ਜਿਹੀ PR team ਹੈ ਜਿਹੜੀ ਇਹਨਾਂ ਨੂੰ ਦੱਸਦੀ ਆ ਵੀ ਡੰਗਰ ਨੂੰ ਪਤਾ ਨਹੀਂ ਹੈਗਾ, ਲਿਆ ਕੇ ਬੁੜੀਆਂ ਸੜਕ ਤੇ ਬਹਾਤੀਆਂ। ਸਮਝ ਤੋਂ ਬਾਹਰ ਆ ਗੱਲ, ਕਿਹੜਾ ਇਹੋ ਜਿਹਾ ਡੰਗਰ ਹੈ ਜਿਨ੍ਹਾਂ ਨੇ ਇਹਨੂੰ ਰਾਇ ਦੇਤੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਡੰਗਰ ਜੇ ਦੀ ਵੀ ਜੇ ਤੂੰ ਆਵਦੇ ਘਰ ਦੀਆਂ ਬੁੜੀਆਂ ਹੀ ਬਿਠਾਉਣੀਆਂ ਕੰਮ ਤੇ, ਤਾਂ ਉਹਨੂੰ ਬੁੜੀਆਂ ਦੇ ਹਿਸਾਬ ਨਾਲ ਕੰਮ ਖੋਲ੍ਹਦੇ ਉਹਨਾਂ ਨੂੰ, ਵੀ ਕੋਈ ਕਾਸਮੈਟਿਕ ਦਾ ਜਾਂ ਕੋਈ ਹੋਰ ਇਹੋ ਜਿਹਾ ਕੰਮ ਖੋਲ੍ਹਦੇ ਹਨਾ ਜਿਹੜਾ ਉਹ ਕਰ ਵੀ ਲੈਣ, ਕੋਈ ਬਾਜ਼ਾਰ ਦੇ ਵਿੱਚ ਖੋਲ੍ਹਦੇ। ਨਹੀਂ, ਸੜਕ ਤੇ ਬੁੜੀਆਂ ਲਿਆ ਕੇ ਬਿਠਾਤੀਆਂ। ਕਿੱਡਾ ਦੱਸ ਇਹਨੂੰ ਜਨਾਨੀਆਂ ਦੇ ਸਿਰ ਤੋਂ ਖਾਣ ਦਾ ਸੁਭਾਅ ਪਿਆ ਹੈਗਾ। ਵੀ ਜਿਹੜੀ ਚੀਜ਼ ਕੰਮ 'ਚ ਤੁਸੀਂ ਐਕਸਪਰਟ ਹੀ ਨਹੀਂ ਹੈਗੇ, ਉਹ ਕੰਮ ਨਾਲ ਤੁਸੀਂ ਪੰਗਾ ਕਿਉਂ ਲਿਆ? ਤੁਹਾਨੂੰ ਕੀ ਪਤਾ ਸਬਜ਼ੀ ਜਿਹੜੀ ਖਰਾਬ ਹੋ ਗਈ ਉਹਦਾ ਕੀ ਕਰਨਾ, ਜਾਂ ਮਤਲਬ ਸ਼ਾਮ ਤੋਂ ਪਹਿਲਾਂ ਉਹ ਸਬਜ਼ੀ ਨੂੰ ਕਿਵੇਂ ਵੇਚਣਾ? ਜਦੋਂ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ, ਕਿਉਂ ਐਵੇਂ ਤੁਸੀਂ ਇਹਨਾਂ ਕੰਮਾਂ 'ਚ ਆਈ ਜਾਂਦੇ ਹੋ? ਤੇਰਾ ਕਮਲਿਆ ਆਹੀ ਹੈ ਕਮਾਈ ਦਾ ਸਾਧਨ ਪ੍ਰੀਤ, ਇਹਨੂੰ ਤੂੰ ਧੁੱਪੇ ਲਿਆ ਕੇ ਬਿਠਾ ਰੱਖਿਆ। ਦੇਖ ਲੈ ਕਿਹੋ ਜਿਹੀ ਬਿਊਟੀ ਨਿਕਲਦੀ ਆਉਂਦੀ ਉਹਦੀ, ਇਹਦੇ ਤੇ ਧਿਆਨ ਦੇ ਲੈ ਸ਼ੁਦਾਈਆ। ਸ਼ੁਦਾਈਆ, ਇਹਦੇ ਸਿਰ ਤੋਂ ਤਾਂ ਤੂੰ ਰੋਟੀ ਜੋਗਰਾ ਹੋ ਗਿਆ।
ਇਹਨੂੰ ਤਾਂ ਹੱਥਾਂ ਦੀ ਛਾਂ ਕਰਕੇ ਰੱਖਿਆ ਕਰ, ਕਿੱਧਰ ਇੱਥੇ ਸੜਕ ਤੇ ਲਿਆ ਕੇ ਬਿਠਾਤੀ। ਆਪਦੀਆਂ ਘਰ ਦੀਆਂ ਬੁੜੀਆਂ ਨੂੰ ਨਾ ਲੋਕ ਪੂਰਾ ਸੇਫ ਤੇ ਸਿਕਿਉਰ ਕੰਮ ਕਰਕੇ ਦਿੰਦੇ ਆ। ਇਹ ਮੈਂ ਪਹਿਲਾ ਡੰਗਰ ਦੇਖਿਆ ਦੁਨੀਆ ਦਾ ਜਿਹਨੇ ਆਪਦੀਆਂ ਬੁੜੀਆਂ ਘਰੇ ਬੈਠੀਆਂ ਸੜਕ ਤੇ ਲਿਆ ਕੇ ਬਿਠਾਤੀਆਂ।
ਜੀ ਲੋ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਸੋ ਬਾਕੀ ਕੱਲ ਸਾਰਿਆਂ ਦੀ ਸਲਾਹ ਲਈਓ ਸੀ ਵੀ ਸਬਜ਼ੀ ਉੱਥੇ ਲਾ ਲਈਏ ਸਾਹਮਣੇ। ਸਾਰਿਆਂ ਨੇ ਇਹੀ ਕਿਹਾ ਵੀਰੇ ਸਾਹਮਣੇ ਚੱਲੋ, ਸਾਹਮਣੇ ਠੀਕ ਆ ਨਾ, ਵੀ ਇੱਥੇ ਬਹੁਤ ਜ਼ਿਆਦਾ ਗਰਮੀ ਆ। ਤੇ ਇੱਕ ਬਾਕੀ ਸਬਜ਼ੀ ਉੱਤੇ ਬੋਰੀਆਂ ਬੋਰੀਆਂ ਪਾਤੀਆਂ। ਬਾਕੀ ਇੱਕ ਬੇਨਤੀ
ਯਾਰ ਸਹੀ ਗੱਲ ਆ, ਤੈਨੂੰ ਤਾਂ ਰਾਏ ਬਹੁਤ ਸੋਹਣੀ ਦਿੱਤੀ ਹੈ ਤੇਰੇ ਸਬਸਕ੍ਰਾਈਬਰਾਂ ਨੇ। ਹਾਂ, ਤੁਹਾਡਾ ਪਰਲਾ ਪਾਸਾ ਜਿਹੜਾ ਉਹ ਸ਼ਿਮਲੇ 'ਚ ਆ ਜਾਂਦਾ ਨਾ, ਉਧਰ ਤਾਂ ਬਰਫ਼ ਬੁਰਫ ਪੈਂਦੀ ਆ, ਉਧਰ ਨਹੀਂ ਸਬਜ਼ੀ ਖਰਾਬ ਹੋਣੀ। ਨਾ ਨਾ ਨਾ, ਲਾ ਦੇ ਲਾ ਦੇ, ਚੱਕ ਦੇ ਰੇਹੜੀਆਂ ਉਧਰ ਨੂੰ।
ਆ ਸਾਰਿਆਂ ਨੂੰ, ਪੰਜਾਬੀ ਵੀਰਾਂ ਨੂੰ, ਵੀ ਪੰਜਾਬੀ ਭਰਾਵਾਂ ਦੀ ਬਾਂਹ ਫੜਿਆ ਕਰੋ, ਵੀ ਇੰਨੀ ਮਿਹਨਤ ਬੰਦਾ ਕਰਦਾ ਆ। ਸੋ ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ, ਸਬਜ਼ੀ ਸੁਬਜ਼ੀ ਲਿਆਇਆ ਕਰੋ। ਬਾਕੀ ਹੁਣ ਇੱਧਰ ਆਪਾਂ ਸਫਾਈ ਕਰਨ ਦੇ ਆ।
ਹਾਂ ਹਾਂ ਵੀਰੇ, ਮੇਰੇ ਬੰਨੀਓ ਤੈਨੂੰ ਪੂਰੀ ਸਪੋਰਟ ਹੈਗੀ। ਤੜਕੇ ਨਾਲ ਅਸੀਂ ਆਲੂ ਵਾਲੇ ਪਰੌਂਠੇ ਬਣਾਉਣੇ ਆ ਤੇ ਮੈਨੂੰ ਨਾ 1 ਕਿਲੋ ਆਲੂ ਬਠਿੰਡੇ ਭੇਜ ਦੇ। ਸ਼ੁਦਾਈਆ ਡੰਗਰਾ, ਤੂੰ ਸੱਚੀ ਡੰਗਰ ਹੈਗਾ। ਤੇ ਤੈਨੂੰ ਹੁਣ ਕਿਹੜੀ ਸਪੋਰਟ ਕਰੀਏ ਅਸੀਂ? ਹੁਣ ਤੈਨੂੰ ਬਠਿੰਡੇ ਚੱਲ ਕੇ ਅਸੀਂ ਸਬਜ਼ੀ ਲੈਣ ਆਇਆ ਕਰੀਏ? ਤੂੰ ਪਹਿਲਾਂ ਕੰਮ ਤਾਂ ਦੇਖ ਲੈ ਵੀ ਜਿਹਦੀ ਤੂੰ ਆਨਲਾਈਨ ਪ੍ਰਮੋਸ਼ਨ ਕਰਦਾ ਉਹ ਕੰਮ ਹੈਗੀ ਹੈ ਤੇਰੀ ਆਨਲਾਈਨ ਪ੍ਰਮੋਸ਼ਨ ਕਰਨ ਵਾਲਾ। ਹੁਣ ਅਸੀਂ ਕਿਲੋ ਆਲੂਆਂ ਪਿੱਛੇ ਜਲੰਧਰ ਆਇਆ ਕਰੀਏ? ਹੁਣ ਜੇ ਤੂੰ ਡੰਗਰ ਹੈ ਤਾਂ ਅਸੀਂ ਤਾਂ ਨਹੀਂ ਡੰਗਰ ਹੈਗੇ।
ਦੇਖੋ ਜੀ, ਇੱਧਰ ਸਫਾਈ ਕਰ ਦਿੱਤੀ ਆ, ਤੁਹਾਨੂੰ ਮੈਂ ਦਿਖਾਉਂਦਾ ਆ। ਆਹ ਦੇਖੋ ਜੀ, ਸਫਾਈ ਕਰ ਲਈ ਇੱਥੇ। ਹਜੇ ਸਫਾਈ ਇੱਥੋਂ ਇੱਥੋਂ ਲਾ ਕੇ ਉਹ ਤਿੱਕਰ ਕਰਨੀ, ਉਹ ਦਰਖਤ ਤੱਕ, ਦਰਖਤ ਤੱਕ ਇੰਨੀ ਸਫਾਈ ਕਰਕੇ ਇੱਥੇ ਤੱਕ, ਠੀਕ ਹੈ ਜੀ ਮਹਾਰਾਜ ਜੀ, ਇੱਥੇ ਤੱਕ ਸਫਾਈ ਕਰਕੇ ਅਸੀਂ ਤੇ ਉਹ ਸਾਰੀ ਇੱਥੇ ਇੰਨੇ ਤੇ ਮਿੱਟੀ ਪਾ ਦੇਣੀ ਆ ਮਿੱਟੀ।
ਡੰਗਰਾ ਗਧਿਆ, ਤੈਨੂੰ ਪਤਾ ਨਹੀਂ ਲੱਗਦਾ ਇਹ ਸੀਜ਼ਨ ਕਿਹੜਾ ਗਾ? ਇਸ ਸੀਜ਼ਨ ਵਿੱਚ ਸਭ ਤੋਂ ਜ਼ਿਆਦਾ ਸੱਪ ਨਿਕਲਦੇ ਆ ਤੇ ਤੂੰ ਹੁਣ ਆਪਦੀਆਂ ਘਰ ਦੀਆਂ ਕੁੜੀਆਂ ਬੁੜੀਆਂ ਨੂੰ ਸੱਪਾਂ ਸਲੂਤੀਆਂ 'ਚ ਲਿਆ ਕੇ ਬਿਠਾਏਂਗਾ? ਇੱਥੇ ਤੁਹਾਡਾ ਜਵਾਕ ਸਾਰਾ ਦਿਨ ਖੇਡਦਾ ਰਹਿੰਦਾ ਗਾ ਤੇ ਤੁਹਾਨੂੰ ਬਿਲਕੁਲ ਵੀ ਅਕਲ ਉਕਲ ਹੈ ਨਹੀਂ ਗੀ। ਉਹੇ ਜਿਹੇ ਤੈਨੂੰ ਰਾਏ ਦੇਣ ਵਾਲੇ ਆ ਡੰਗਰ ਸਬਸਕ੍ਰਾਈਬਰ ਤੇਰੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਡੰਗਰਾਂ ਤੋਂ ਤੂੰ ਰਾਏ ਲੈ ਲਈ। ਜੇ ਤੂੰ ਮੇਰੇ ਤੋਂ ਰਾਏ ਲੈਂਦਾ ਨਾ ਤੇ ਮੇਰੀ ਰਾਏ ਇੱਕੋ ਹੀ ਆ ਵੀ ਕੋਈ ਸੇਫਟੀ ਤੇ ਸਿਕਿਉਰਿਟੀ ਵਾਲਾ ਕੰਮ ਕਰ ਜਿਹਦੇ 'ਚ ਤੇਰੀ ਘਰ ਦੀਆਂ ਕੁੜੀਆਂ ਬੁੜੀਆਂ ਵੀ ਸਿਕਿਉਰ ਹੋਣ। ਡੰਗਰ ਨੇ ਕਿਹੜਾ ਕੰਮ ਕੀਤਾ ਸਬਜ਼ੀ ਵਾਲਾ? ਕੀ ਗੱਲ, ਤੇਰੇ ਕੋਲ 1000 ਰੁਪਈਆ ਹੀ ਆ ਵੀ ਤੂੰ ਕਦੀ ਸਬਜ਼ੀ ਖਰੀਦ ਸਕਦਾ? ਇਹ ਕੰਮ ਕੋਈ ਮਾੜਾ ਨਹੀਂ ਹੈਗਾ, ਵਧੀਆ ਕੰਮ ਆ, ਪਰ ਕੰਮ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਆਉਂਦਾ ਇਹ। ਤੈਨੂੰ ਆਉਂਦਾ ਕੀ ਆ? ਆਉਂਦੇ ਤੈਨੂੰ ਜਨਾਨੀ ਨਚਾਉਂਦੀ ਆ। ਪ੍ਰੀਤ ਦੇ ਰੱਖ ਕੇ ਨਾ ਸਿਰ ਤੇ ਵਾਟਰਮੈਲਨ ਤੇ ਉਹਨੂੰ ਕਹਿ ਵੀ ਹੁਣ ਲੱਕ ਹਿਲਾ, ਫੇਰ ਤੁਸੀਂ ਰੀਲ ਪਾਇਆ ਕਰੋ, ਫੇਰ ਸਾਨੂੰ ਪਤਾ ਲੱਗੂ ਵੀ ਤੁਹਾਡੀ ਸਬਜ਼ੀ ਦੀ ਜਿਹੜੀ ਐਡਵਰਟਾਈਜ਼ਮੈਂਟ ਹੋਈ ਜਾਂਦੀ ਹੈ। ਕਿੱਤਾ ਤਾਂ ਤੁਹਾਡਾ ਇਹ ਹੈ, ਜਦੋਂ ਕੱਦੂ ਦੀ ਕਰਨੀ ਹੈ ਤੁਸੀਂ ਐਡ, ਉਦੋਂ ਕੱਦੂ ਰੱਖ ਲਿਆ ਕਰੋ ਉਹਦੇ ਸਿਰ ਤੇ, ਤੇ ਕਹਿ ਦਿਆ ਕਰ ਉਹਨੂੰ ਰੱਖ ਕੇ ਕੱਦੂ ਸਿਰ ਤੇ, ਕਹਿ ਦੇ ਦੇ ਗੇੜਾ, ਫੇਰ ਹੋਊਗੀ ਤੁਹਾਡੀ ਪ੍ਰਮੋਸ਼ਨ। ਤੁਹਾਡਾ ਕਿੱਤਾ ਹੀ ਉਹ ਆ, ਤੁਸੀਂ ਇੱਧਰ ਕਿੱਧਰ ਆ ਗਏ?
ਮਿਲ ਗਈ ਸੀਗੀ ਤੇ ਉਹ ਵੀ ਲੰਘ ਕੇ ਗਿਆ। ਜਦੋਂ ਵੀ ਮੈਂ ਬਾਹਰ ਬੈਠੀ ਹੁੰਦੀ ਆ ਤਾਂ ਕੋਈ ਨਾ ਕੋਈ ਦੀਦੀ ਜਾਂ ਕੋਈ ਨਾ ਕੋਈ ਭਾਜੀ ਏਦਾਂ ਸਾਨੂੰ ਲੰਘ ਕੇ ਬੁਲਾ ਕੇ ਜਾਂਦੇ ਹੁੰਦੇ ਆ। ਤੇ ਬਾਕੀ ਆਪਾਂ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਇੱਥੇ ਬਾਹਰ ਬੈਠ ਕੇ ਜਦੋਂ ਸਾਨੂੰ ਭੈਣਾਂ
ਨਾ ਨਾ ਕਮਲੀਏ, ਐਨਾ ਓਪਨਲੀ ਨਾ ਦੱਸ ਵੀ ਮੈਂ ਇੱਥੇ ਇਕੱਲੀ ਬੈਠੀ ਹੁੰਨੀ ਆ। ਦੇਖ ਲਾ, ਛੜਾ ਯੂਨੀਅਨ ਦਾ ਮੇਲਾ ਲੱਗਣ ਲੱਗ ਜੂਗਾ ਇੱਥੇ। ਐਨੀ ਛੜਾ ਯੂਨੀਅਨ ਬਾਏ ਕਰੂਗੀ, ਫਿਰ ਤੇਰੇ ਤੋਂ ਹੱਥ ਨਹੀਂ ਹਿਲਾਇਆ ਜਾਣਾ, ਝਾਕੇਂਗੀ ਤਾਂ ਠਾਂ। ਰਾਤ ਨੂੰ ਸੁੱਤੀ ਪਈ ਦਾ ਵੀ ਹੱਥ ਤਾਂ ਚੱਕਿਆ ਜਾਇਆ ਕਰੂਗਾ ਵੀ ਬਾਏ ਬਾਏ ਕਰੀ ਜਾਨੀ ਬਸ ਮੈਂ ਤਾਂ ਸੁੱਤੀ ਪਈ ਵੀ।
ਤੇ ਹੁਣ ਇਸ ਕਰਕੇ ਆਪਾਂ ਬਾਹਰ ਬੈਠੇ ਹੋਏ ਆ, ਧੁੱਪ ਲੱਗੀ ਪਈ ਆ। ਕਹਿੰਦੇ ਜੇ ਸਿਆਲ 'ਚ ਕੰਮ ਖੋਲਿਆ ਜਾਂਦਾ ਤਾਂ ਬਾਹਲਾ ਹੀ ਬੈਟਰ ਸੀ, ਪਰ ਇਹ ਤਾਂ ਕਿਸਮਤ ਦਾ ਵੀ ਜੋ ਵੀ ਆ, ਵੀ ਇਹ ਕਿਸਮਤ 'ਚ ਜਦੋਂ ਕੰਮ ਲਿਖਿਆ ਹੁੰਦਾ ਉਦੋਂ ਹੀ ਹੋਣਾ ਆ।
ਕਿਉਂ, ਜੇ ਸਿਆਲ 'ਚ ਕੰਮ ਖੋਲ੍ਹਿਆ ਹੁੰਦਾ ਤੇ ਗਾਂਹ ਗਰਮੀ ਨਹੀਂ ਆਉਣੀ ਸੀ? ਕੀ ਗੱਲ, ਮੌਸਮ ਸਿੱਧਾ ਤੁਸੀਂ ਸਿਆਲ ਟੂ ਸਿਆਲ ਹੀ ਕਰ ਦਿੰਦੇ ਤੇ ਗਰਮੀ ਕਿੱਧਰ ਜਾਂਦੀ ਫਿਰ? ਦੇਖ ਲੈ ਡੰਗਰ ਜੀ ਕੀ ਬੋਲੀ ਜਾਂਦੀ ਹੈ, ਮੈਨੂੰ ਲੱਗਦਾ ਇਹਦੇ ਦਿਮਾਗ ਨੂੰ ਗਰਮੀ ਚੜੀ ਪਈ ਹੈ। ਤੂੰ ਨਾ ਇੰਨੀਆਂ ਦਿਮਾਗ ਵਾਲੀਆਂ ਗੱਲਾਂ ਕਰਿਆ ਕਰ, ਤੈਨੂੰ ਨਾਸਾ ਵਾਲੇ ਲੈ ਜਾਣਗੇ। ਦੱਸ ਫਿਰ ਅਸੀਂ ਕੀ ਕਰਿਆ ਕਰਾਂਗੇ? ਦੇਖ, ਸਿੱਧੀ ਜਿਹੀ ਗੱਲ ਹੈ, ਸਾਡੇ ਤੋਂ ਨਹੀਂ ਤੇਰਾ ਵਿਛੋੜਾ ਝੱਲਿਆ ਜਾਣਾ।
ਤੇ ਹੁਣ ਆਪਾਂ ਬਾਹਰ ਇੱਥੇ ਬੈਠੇ ਹੋਏ ਆ ਤੇ ਮੈਨੂੰ ਲੱਗਿਆ ਵਿੱਚ ਕਸਟਮਰ ਆ ਗਿਆ। ਸੋ ਮੈਂ ਆ ਚੁੰਨੀ ਜਿਹੜੀ ਆ ਨਾ ਇਸ ਟਾਈਮ ਗਿੱਲੀ ਕਰਕੇ ਇਹਨੂੰ ਮੈਂ ਸਿਰ ਤੇ ਰੱਖ ਕੇ ਮੈਂ ਬਾਹਰ ਫੇਰ ਬੈਠੀ ਆ, ਕਿਉਂਕਿ ਉਹਦਾ ਬਾਹਰ ਧੁੱਪ ਬਹੁਤ ਆ, ਬੈਠ ਨਹੀਂ ਹੁੰਦਾ। ਤੁਸੀਂ ਦੇਖ ਲਓ, ਆ ਦੇਖੋ ਇੱਧਰ ਕਿਤੇ ਪਾਸੇ ਵੀ ਛਾਂ ਨਹੀਂ ਹੈਗੀ। ਸੋ ਹੁਣ ਅਸੀਂ ਉੱਧਰ ਲੈ ਕੇ ਚੱਲ ਜਾਣਾ ਹੈ ਸਮਾਨ, ਦੇਖਦੇ ਆ।
ਯਾਰ ਸੱਚੀ ਤੁਹਾਡੀ ਬਾਰੀ 'ਚ ਬਾਂਹ ਆਈ ਸੀ ਵੀ ਤੁਸੀਂ ਆਹ ਕੰਮ ਕਰਨਾ ਸੀਗਾ। ਹੁਣ ਤਾਂ ਤੁਸੀਂ ਸਰਦੇ ਵਰਦੇ ਹੋ, ਹੁਣ ਤਾਂ ਵੀ ਸੋਚ ਨੂੰ ਮਾੜਾ ਜਿਹਾ ਉੱਚਾ ਕਰ ਲਓ। ਸੱਚੀ ਯਾਰ, ਮੈਂ ਇੰਨੇ ਡੰਗਰ ਲੋਕ ਮੈਂ ਨਹੀਂ ਦੇਖੇ ਹੈਗੇ।
YouTube family, ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਰੈਸਪੀ ਹੈਗੀ ਆ ਜੀ, ਅੱਜ ਦੀ ਸਬਜ਼ੀ ਬਣਾਵਾਂਗੇ ਆਪਾਂ ਆਲੂ, ਹਾਂਜੀ, ਤਰੀ ਵਾਲੇ। ਇਧਰ ਆਪਾਂ ਆਲੂ ਉਬਾਲ ਚੁੱਕੇ ਹਾਂ, ਬਾਕੀ ਸਾਰਾ ਸਮਾਨ ਅੰਦਰ ਰੈਡੀ ਹੈ। ਤੇ
ਓਹੋ ਮੁਸ਼ਕੀ ਜੀ, ਤੁਹਾਡੇ ਚਰਨ ਕਿੱਥੇ ਨੇ? ਐਡੇ ਤੁਸੀਂ ਮਿਚਲਿਨ ਸਟਾਰ ਸ਼ੈਫ ਹੁਣ ਤੱਕ ਕਿੱਥੇ ਸੀਗੇ? ਮੈਨੂੰ ਦਿਖੇ ਕਿਉਂ ਨਹੀਂ ਤੁਸੀਂ? ਹਾਏ ਹਾਏ, ਅਸੀਂ ਤਾਂ ਐਡੇ ਐਡੇ ਹੋ ਗਏ, ਅਸੀਂ ਤਾਂ ਕਦੇ ਸਬਜ਼ੀ ਨਹੀਂ ਖਾਧੀ ਸੀਗੀ ਆਲੂ ਦੀ। ਪਲੀਜ਼ ਪਲੀਜ਼ ਤੁਸੀਂ ਸਿਖਾਓ, ਮੈਂ ਇੱਕ ਪੈਨ ਕਾਪੀ ਚੱਕ ਲਿਆ ਗਾ ਤੇ ਸਾਰਾ ਕੁਝ ਨੋਟ ਕਰੂੰਗੀ ਮੈਂ।
ਮੂੰਹ 'ਚ ਪਾਣੀ, ਸੋ ਦੇਖ ਕੇ ਤਾਂ ਮੂੰਹ 'ਚ ਪਾਣੀ ਆ ਗਿਆ ਮੇਰੇ, ਬਹੁਤ ਮੇਰੇ ਫੇਵਰਟ ਨੇ। ਸੋ ਇਹਨਾਂ ਸਾਰਿਆਂ ਨੂੰ ਮੈਂ ਨੋ, ਬਾਅਦ 'ਚ ਖਾਵਾਂਗੇ ਲਾਸਟ ਤੇ।
ਪਾਣੀ ਆ ਗਿਆ, ਛਿੱਲ ਕੇ ਖਾ ਲਾ ਫਿਰ।
ਅਸੀਂ ਨਾ, ਸਾਡੀ ਇੱਕ ਆਦਤ ਹੈ, ਅਸੀਂ ਜਦੋਂ ਵੀ ਆਲੂ ਉਬਾਲ ਕੇ ਕੋਈ ਰੈਸਪੀ ਬਣਾਉਣੀ ਹੁੰਦੀ ਹੈ ਨਾ, ਅਸੀਂ ਖਾਣੇ ਹੁੰਦੇ ਆ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਖਾਂਦੇ ਹੋ।
ਨਾ ਨਾ ਨਾ, ਅਸੀਂ ਤਾਂ ਰੈਸਪੀ ਬਣਾ ਕੇ ਉਹਨੂੰ ਸਿੱਟ ਦਿੰਨੇ ਆ। ਮੈਂ ਤਾਂ ਪਹਿਲੀ ਵਾਰ ਤੇਰੇ ਸੁਣਿਆਗਾ ਵੀ ਅਸੀਂ ਜਦੋਂ ਰੈਸਪੀ ਬਣਾਉਣੀ ਤਾਂ ਉਹਨੂੰ ਖਾਂਦੇ ਹੁੰਦੇ ਆ। ਵਾਹ ਜੀ ਵਾਹ, ਸਾਡੀ ਮੰਮੀ ਤਾਂ ਕਹਿੰਦੀ ਹੁੰਦੀ ਹੁਣ ਬਣ ਗਈ ਰੈਸਪੀ, ਚਲੋ ਹੁਣ ਸਿੱਟ ਤੋਂ, ਖਾਣ ਦੀ ਲੋੜ ਨਹੀਂ ਹੈਗੀ। ਤੇਰਾ ਤਾਂ ਸਾਨੂੰ ਪਤਾ, ਤੂੰ ਤਾਂ ਹੈ ਹੀ ਬੇਅਕਲ, ਤੇ ਆ ਤੇਰੀ ਮੰਮੀ ਉਦੋਂ ਵੀ ਵੱਡੀ ਬੇਅਕਲ ਹੈ, ਜਿਹੜੀ ਤੈਨੂੰ ਕਿਸੇ ਗੱਲ ਤੇ ਕਰੈਕਟ ਹੀ ਨਹੀਂ ਕਰਦੀ ਹੈਗੀ, ਦੰਦ ਕੱਢਣ ਲੱਗ ਜਾਂਦੀ ਅੱਗੋਂ।
ਖਾਣ ਤੇ ਮੈਂ ਓਨਲੀ ਬਣਾਵਾਂਗੀ। ਇਹ ਵੀ ਮੈਂ ਪਹਿਲੀ ਵਾਰੀ ਬਣਾ ਰਹੀ ਹਾਂ ਤੇ ਜਿਹੜੀ ਹੈ, ਪਰ ਮੈਂ ਸਿੱਖ ਵੀ ਰਹੀ ਹਾਂ, ਹਨਾ ਮੰਮੀ? ਮੈਨੂੰ ਦੱਸੋ ਕਹਿਣਾ।
ਨਹੀਂ ਵਾਲਾ ਆ ਗਿਆ ਸਬਜ਼ੀਆਂ ਬਣਾਉਣ ਦਾ।
ਆਂਟੀ, ਆਲੂ ਦੀ ਸਬਜ਼ੀ ਤਾਂ ਉਹ ਅੱਜ ਬਣਾਈ ਜਾਂਦੀ ਆ, ਕਿਉਂ ਉਹਦਾ ਤੂੰ ਬੇੜਾ ਗਰਕ ਕੀਤਾ ਬਿਨਾਂ ਗੱਲ ਤੋਂ ਪੰਪ ਦੇ ਦੇ ਕੇ? ਕਿਹੜਾ ਉਹਨੂੰ ਬਲ ਆ ਗਿਆ? ਆਲੂ ਤਾਂ ਉਹਨੂੰ ਛਿੱਲਣੇ ਨਹੀਂ ਆਉਂਦੇ ਹੈਗੇ। ਆਲੂ ਦੀ ਸਬਜ਼ੀ ਬਣਾਉਣ ਲੱਗੀ ਆ, ਉਹ ਤੈਨੂੰ ਪੁੱਛ ਪੁੱਛ ਕੇ ਬਣਾਈ ਜਾਂਦੀ ਆ। ਹੱਦ ਆ ਆਂਟੀ, ਤੂੰ ਉਹਦੇ ਤੋਂ ਵੀ ਡੰਗਰੇਂਗੀ। ਵਾਕਈ ਆਂਟੀ, ਤੇਰੀ ਬਾਡੀ ਵਾਂਗੂ ਨਾ ਤੇਰੀ ਮੱਤ ਵੀ ਮੋਟੀ ਆ।
ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਮੈਨੂੰ ਨਾ ਮੈਸੇਜ ਆਏ ਆ ਆਪਣਾ ਨਸੀਲਾ ਦਾ ਤੁਸੀਂ ਵਲੌਗ ਨਹੀਂ ਲੈ ਕੇ ਆਂਦਾਗਾ, ਉਹਨੂੰ ਨਵਾਉਣਾ ਸੀ ਤੁਸੀਂ ਉਸ ਦਿਨ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਤੁਹਾਨੂੰ ਇੰਨਾ ਪਤਾ ਵੀ ਯਾਰ ਐ ਨਹੀਂ ਹੁੰਦਾ ਵੀ ਵਲੌਗ ਆਇਆ ਨਹੀਂ, ਅਗਲੇ ਦੀ ਸਿਚੁਏਸ਼ਨ ਹੁੰਦੀ ਹੈ ਕੋਈ। ਮੰਮੀ, ਕੀ ਹੋ ਗਿਆ ਸੀ? ਨਸੀਲਾ ਕਿੱਥੇ ਗਈ ਸੀ, ਦੱਸਿਓ।
ਉਹ ਆਈ ਨਹੀਂ ਉਸ ਤੋਂ ਬਾਅਦ, ਪਤਾ ਨਹੀਂ ਉਹਨੂੰ ਕੀ, ਪਤਾ ਨਹੀਂ ਉਹਨੂੰ ਪਤਾ ਲੱਗ ਗਿਆ ਮੈਂ ਨਵਾਉਣਾ ਏ।
ਤੈਨੂੰ ਜਿਹੜੇ ਇੰਨੇ ਕਿੰਨੇ ਕੁ ਕਮੈਂਟ ਆਏ ਸੀਗੇ, ਐਂ ਕਰ ਤੂੰ ਸਕਰੀਨਸ਼ਾਟ ਲਾਏਂਗੀ, ਪੱਕਾ ਯਕੀਨ ਹੈ ਇੱਕ ਸਤਿਗੁਰ ਚਹਿਲ ਨੇ ਪੁੱਛਿਆ ਹੋਊ, ਹੋਰ ਕਿਸੇ ਨੇ ਨਹੀਂ ਪੁੱਛਿਆ ਹੋਣਾ। ਬਾਕੀ ਤੈਨੂੰ ਲਾਹਨਤਾਂ ਹੀ ਪੈਂਦੀਆਂ ਨੇ ਕਮੈਂਟਾਂ ਵਿੱਚ, ਉਦੋਂ ਸਾਰੀਆਂ ਡਿਲੀਟ ਕਰ ਦੇਣੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਲੋਕ ਆ ਜਿਹੜੇ ਤੈਨੂੰ ਪੁੱਛ ਲੈਂਦੇ ਵੀ ਤੁਹਾਡੀ ਨਸੀਲਾ ਕਿੱਥੇ ਆ।
ਮੱਤ ਮਾਰ ਰੱਖੀ ਸੀ ਤੂੰ ਉਹਦੀ ਵਿਚਾਰੀ ਦੇ, ਗੇੜਾ ਦਿੰਦੀ ਸੀ ਉੱਥੇ ਜਾ ਕੇ, ਗਾਇਸ ਵਿਊ ਚੈੱਕ ਕਰੋ, ਹੈਲੋ ਨਸੀਲਾ। ਉਹ ਨਾ ਖਹਿੜਾ ਛੁਡਾ ਕੇ ਗਈ ਸੀ, ਉਹਨੂੰ ਪਤਾ ਸੀ ਵੀ ਆਪ ਤਾਂ ਲਾਹਨਤਾਂ ਲੈਂਦੀ ਹੈ, ਮੈਨੂੰ ਵੀ ਦਵਾਉਂਦੀ ਹੈ ਨਾਲ।
ਨਹੀਂ ਨਹੀਂ, ਉਹ ਨਾ ਪਤਾ ਹੀ ਨਹੀਂ 3-4 ਦਿਨ ਕਿੱਥੇ ਸੀ, ਪਾਰਕ 'ਚ ਪਤਾ ਨਹੀਂ ਕਿੱਥੇ, ਆਈ ਨਹੀਂ, ਹੁਣ ਆਈ ਹੈ। ਇੱਕ ਨਾ ਉਹਦੇ ਉਹ ਹੈਗਾ ਹੈ, ਮਤਲਬ ਉਹਦੇ ਨਾ ਕੰਨ 'ਚ ਖਾਰਿਸ਼ ਹੁੰਦੀ ਹੈ ਉਹ ਕੌਰ ਨਸੀਲਾ ਦੇ, ਉਹ ਆਪਣੇ ਪੰਜਿਆਂ ਨਾਲ ਹੀ ਉਹ ਕਰਦੀ ਰਹਿੰਦੀ। ਮੈਂ ਤੁਹਾਨੂੰ ਵਲੌਗ 'ਚ ਦਿਖਾਉਂਗੀ।
ਓਹੋ ਡੰਗਰੇ, ਦੇਖ ਲਾ, ਜਿਹੜਾ ਤੇਰੇ ਵਲੌਗਿੰਗ ਦਾ ਕੀੜਾ ਕਿਤੇ ਤੇਰੇ ਤੋਂ ਉਹਦੇ ਤੇ ਤਾਂ ਨਹੀਂ ਪੈ ਗਿਆ। 101% ਤੇਰੇ ਤੋਂ ਟਰਾਂਸਫਰ ਹੋਈ ਹੈ ਸਾਰੀ ਬਿਮਾਰੀ। ਮੈਨੂੰ ਪੂਰਾ ਯਕੀਨ ਆ ਉਹ ਵੀ ਕਿਸੇ ਨਾ ਕਿਸੇ ਤੋਂ ਫੋਨ ਭਾਲਦੀ ਫਿਰਦੀ ਹੋਊਗੀ ਵੀ ਮੈਂ ਵਲੌਗ ਸ਼ੁਰੂ ਕਰਨੇ ਹੈਗੇ। ਕਰਦੀ ਤੂੰ ਨਵਾਉਣ ਦੀਆਂ ਗੱਲਾਂ ਉਹਨੂੰ ਹੈ, ਆਪ ਤੂੰ ਤੈਨੂੰ ਪਤਾ ਵੀ ਤੂੰ ਆਪ ਤੈਨੂੰ ਕਿੰਨੇ ਦਿਨ ਹੋ ਗਏ ਨਹਾਤੀ ਨੂੰ। ਉਹਨੂੰ ਛੱਡ, ਪਹਿਲਾਂ ਆਪਦਾ ਹੀ ਨਹਾ ਲਾ, ਆਪਦੀ ਵਜਾ ਵੁਜਾ ਸਵਾਰ ਲਿਆ ਕਰ, ਲਾ ਕੇ ਫਿਲਟਰ ਬਹਿ ਜਾਨੀ ਹੈ।
ਗॉड, ਇੰਨੀ ਵੈਟ ਕਰ ਲਿਆ।
ਉਹਦਾ ਆਪਾਂ ਅਲੱਗ ਹੀ ਲੈ ਕੇ ਆਵਾਂਗੇ ਵਲੌਗ, ਪਰ ਉਹਦੀ ਆਪਾਂ ਕੋਈ ਗੱਲ ਨਹੀਂ ਕਰਨੀ ਆਹ ਵਾਲੇ ਵਲੌਗ 'ਚ।
ਉਹਨੇ ਤਾਂ ਉਦੋਂ ਦੀ ਰੋਟੀ ਵੀ ਛੱਡਤੀ।
ਕਿਵੇਂ?
ਉਹਨੇ ਤਾਂ ਰੋਟੀ ਵੀ ਛੱਡਤੀ ਉਦੋਂ ਦੀ।
ਸਾਰੇ ਆਲੂ ਮੈਂ ਚੰਗੀ ਤਰ੍ਹਾਂ ਕਰ ਦੂੰਗੀ, ਛਿੱਲ ਲੂੰਗੀ। ਪਤਲਾ ਪਤਲਾ ਹਨਾ ਇਹਦਾ ਛਿਲਕਾ।
ਫੇਰ ਤਾਂ ਆਂਟੀ ਤੂੰ ਹਿਸਾਬ ਲਾ ਲਾ ਵੀ ਉਹ ਤੁਸੀਂ ਕਿੰਨੀ ਕੁ ਟੌਰਚਰ ਕੀਤੀ ਹੋਊਗੀ। ਜਦੋਂ ਹੁਣ ਮਸਾਂ ਦਾ ਉਹ ਖੁੱਲ੍ਹੀ ਆ, ਹੁਣ ਥੋੜ੍ਹਾ ਤੁਹਾਡੇ ਹੱਥ ਆਉਂਦੀ ਆ, ਹੁਣ ਨਹੀਂ ਉਹਨੂੰ ਤੁਹਾਡੀਆਂ ਰੋਟੀਆਂ ਚੰਗੀਆਂ ਲੱਗਦੀਆਂ। ਉਹ ਤਾਂ ਮਸਾਂ ਖਹਿੜਾ ਛੁਡਾ ਕੇ ਗਈ ਹੈ। ਉਹ ਤਾਂ ਆਂਟੀ ਲੋਕਾਂ ਨੂੰ ਕਹਿੰਦੀ ਫਿਰਦੀ ਹੋਊਗੀ ਵੀ ਉਧਰ ਨੂੰ ਨਾ ਵਗ ਜਾਓ, ਪਿੰਦਰ ਦੀ ਕੁੜੀ ਤਾਂ ਫੜ ਫੜ ਵਿਊ ਚੈੱਕ ਕਰਵਾਉਂਦੀ ਆ।
ਕੋਈ ਨਹੀਂ ਸੱਜਣਾ, ਅੱਜ ਅਸੀਂ ਤੜਫਦੇ ਨਾ ਤੇਰੇ ਨਾਲ ਗੱਲ ਕਰਨ ਲਈ, ਕਿਤੇ ਸਾਡਾ ਵੀ ਟਾਈਮ ਆਊਗਾ ਤੈਨੂੰ ਤੜਫਾਉਣ ਲਈ। ਕੋਈ ਗੱਲ ਨਹੀਂ, ਗੱਲ ਗੱਲ ਤੇ ਤੇਰੀਆਂ ਮਿੰਨਤਾਂ ਕੱਢਦੇ ਨਾ ਗੱਲ ਕਰਨ ਲਈ, ਤੇ ਹਰ ਇੱਕ ਥਾਂ ਤੇ ਸਾਨੂੰ ਤੜਫਾਉਣਾ, ਕੋਈ ਚੱਕਰ ਨਹੀਂ, ਕਦੇ ਸਾਡਾ ਟਾਈਮ ਵੀ ਆਊਗਾ ਤੈਨੂੰ ਤੜਫਾਉਣ ਲਈ।
ਆਓ ਬਈ, ਸ਼ਿਕਾਇਤ ਆਈ ਹੈ ਤੁਹਾਡੀ, ਦੱਸੋ ਆਹ ਨਿਆਣੀ ਜਵਾਕੜੀ ਕਿਹਨੇ ਤੰਗ ਕੀਤੀ ਆ? ਆਏਂ ਨਾ ਕਰਿਆ ਕਰੋ ਯਾਰ, ਐਡੀ ਛੋਟੀ ਉਮਰ ਦੀ ਵਿਚਾਰੀ ਜਵਾਕੜੀ ਜੀ ਹੈਗੀ ਆ ਉਹ, ਤੇ ਉਹ ਰੋਈ ਜਾਂਦੀ ਹੈ ਤੇ ਤੁਸੀਂ ਉਹਦੇ ਨਾਲ ਗੱਲ ਨਹੀਂ ਕਰ ਸਕਦੇ? ਐਡੀ ਛੋਟੀ ਉਮਰ 'ਚ ਉਹ ਰੋਲਣ ਨੂੰ ਛੱਡ ਰੱਖੀ ਹੈ, ਕਿਵੇਂ ਵਿਚਾਰੀ ਉਹ ਰੋਈ ਜਾਂਦੀ ਹੈ, ਮਾਸੂਮ ਜੀ ਹੈਗੀ ਹੈਗੀ ਉਹ।
Come on, baby.
ਆਪਦੀ ਪਹਾੜ ਵਰਗੀ ਜ਼ਿੰਦਗੀ ਕਿਵੇਂ ਕੱਟੂਗੀ ਐਡੀ ਛੋਟੀ ਉਮਰ 'ਚ ਧੋਖੇ ਖਾ ਕੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।